ਮੈਂ ਹਰਭਜਨ ਸਿੰਘ ਸੰਧੂ, ਸਾਬਕਾ ਵਾਈਸ ਪ੍ਰਧਾਨ ਨਗਰ ਪੰਚਾਇਤ ਖੇਮਕਰਨ, ਆਉਣ ਵਾਲੇ 15 ਅਗਸਤ ਦੇ ਦਿਹਾੜੇ 'ਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਵਿਦੇਸ਼ ਵਿੱਚ ਵਸਦੇ ਹਿੰਦੁਸਤਾਨੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਇਹ ਮੈਂ ਉਮੀਦ ਕਰਦਾ ਕਿ ਜਿਹੜੀ ਬਹੁਤ ਲੰਮੇ ਸਮੇਂ ਤੋਂ ਅਲਾਮਤ ਨਸ਼ਿਆਂ ਦੀ ਜਿਹੜੀ ਪੰਜਾਬ ਨੂੰ ਲੱਗੀ ਆ, ਪੰਜਾਬ ਕੀ ਬਲਕਿ ਹੁਣ ਤਾਂ ਹਿੰਦੁਸਤਾਨ ਦੀ ਇਹ ਮੁਸ਼ਕਲ ਆ ਗਈ। ਇਹਨੂੰ ਕਿਸੇ ਤਰ੍ਹਾਂ ਸਾਡੀ ਸੈਂਟਰ ਗੌਰਮੈਂਟ ਨੂੰ ਔਰ ਸਟੇਟ ਗੌਰਮੈਂਟਾਂ ਨੂੰ ਸਭ ਨੂੰ ਰਲ ਕੇ ਇਹਦਾ ਟਾਕਰਾ ਕਰਨਾ ਚਾਹੀਦਾ, ਇਹ ਤੋਂ ਛੁਟਕਾਰਾ ਪਾਉਣਾ ਚਾਹੀਦਾ, ਕਿਉਂਕਿ ਸਾਡੇ ਸਮਾਜ ਵਾਸਤੇ ਇਹ ਬਹੁਤ ਵੱਡੀ ਬੁਰਾਈ ਆ, ਲਾਹਨਤ ਹੈ। ਜੇ ਅਸੀਂ ਇਸ ਤੋਂ ਨਿਕਲਦੇ ਹਾਂ ਤਾਂ ਸਾਡਾ ਆਉਣ ਵਾਲੇ ਬੱਚਿਆਂ ਦਾ ਅਤੇ ਦੇਸ਼ ਦਾ ਭਵਿੱਖ ਤਾਂ ਹੀ ਬਣ ਸਕਦਾ ਕਿ ਲੋਕ ਸਾਡੇ ਪੜ੍ਹ ਲਿਖ ਕੇ ਅੱਗੇ ਆਉਣ, ਨਾ ਕਿ ਨਸ਼ੇੜੀ ਬਣ ਕੇ।